ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰੋਡੇ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਦੋਸਤੋ ਸਿੱਧੀ ਸੜਕ ਰੋਡੇ ਪਿੰਡ ਚ ਆਉਂਦੀ ਹੈ। ਵੈਸੇ ਜਦੋਂ ਆਪਾਂ ਇਧਰ ਸਮਾਲਸਰ ਵੱਲ ਨੂੰ, ਕੋਟਕਪੂਰੇ ਵੱਲ ਨੂੰ ਤੁਰਦੇ ਆ ਤਾਂ ਸਮਾਲਸਰ ਤੋਂ ਵੀ ਸੜਕ ਆ ਜਾਂਦੀ ਹੈ, ਰਾਜਿਆਣੇ ਪਿੰਡ ਤੋਂ ਵੀ ਸੜਕ ਸਿੱਧੀ ਰੋਡੇ ਪਿੰਡ ਚ ਆਉਂਦੀ ਹੈ। ਨਾਲ ਦਾ ਪਿੰਡ ਲੰਡੇ ਹੈ, ਇੱਕ ਪਾਸੇ ਲੰਗਿਆਣਾ ਰਹਿ ਗਿਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਸ ਸੀਜ਼ਨ ਦੀ ਮੇਰੀ ਇਹ ਦੂਜੀ ਵੀਡੀਓ ਹੈ। ਥੋੜੇ ਦਿਨ ਪਹਿਲਾਂ ਇੱਕ ਸ਼ਾਰਟ ਵੀਡੀਓ ਪਾਈ ਸੀ ਜਰਸੀ ਗਾਂ ਦੀ, ਅੱਜ ਇੱਕ ਐਚ ਐਫ ਗਾਂ ਦਿਖਾ ਰਹੇ ਆ। ਬਿਲਕੁਲ ਤਾਜੀ ਸੂਈ ਹੈ ਦੋਸਤੋ ਤੇ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਜੇਰ ਇਹਦੀ ਕੰਪਲੀਟ ਪੈ ਗਈ ਸੀ, ਉਹ ਇੱਥੇ ਬਾਈ ਹੋਰੀ ਰੱਖੀ ਬੈਠੇ, ਅਜੇ ਸਿੱਟੀ ਨਹੀਂ ਗਈ। ਸੋ ਇਹਦੀ ਆਪਾਂ ਡਿਟੇਲ ਪੁੱਛਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹਨੂੰ ਜੱਚ ਗਈ ਉਹ ਵੀਰ ਆ ਕੇ ਤਸੱਲੀ ਕਰ ਸਕਦਾ, ਤੁਹਾਡਾ ਹੱਕ ਬਣਦਾ ਵੀ ਤੁਸੀਂ ਆਪਦੀ ਸਮਝ ਨਾਲ ਪਸ਼ੂ ਖਰੀਦੋ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਹਰਪ੍ਰੀਤ ਸਿੰਘ ਜੀ, ਪਿੰਡ ਰੋਡੇ ਜੀ।
ਠੀਕ ਹੈ ਹਰਪ੍ਰੀਤ ਬਾਈ, ਆਪਾਂ ਅੱਜ ਇਹ ਦੂਜੀ ਵੀਡੀਓ ਬਣਾਉਣ ਲੱਗੇ ਆ।
ਹਾਂਜੀ ਹਾਂਜੀ, ਸ਼ਾਰਟ ਤੇ ਉਹਦਾ ਸ਼ੋ ਹੋ ਗਈ ਸੀ।
ਜਰਸੀ ਤਾਂ ਸ਼ਾਰਟ ਵੀਡੀਓ ਤੇ ਸੇਲ ਹੋ ਗਈ ਸੀ। ਠੀਕ ਹੈ। ਅੱਛਾ, ਇਹ ਗਾਂ ਕਿੰਨਵਾਂ ਸੂਆ ਸੂਈ?
ਇਹ ਦੂਜਾ ਸੂਆ ਸੂਈ ਹੈ ਜੀ।
ਬੱਚਾ ਬੱਚਾ ਦਿੱਤਾ ਇਹਨੇ,
ਹਾਂਜੀ, ਬੱਚਾ ਦਿੱਤਾ ਜੀ।
ਕੀ ਡਿਮਾਂਡ ਰਹੂਗੀ ਇਹਦੀ?
ਡਿਮਾਂਡ ਇੱਕ ਲੱਖ ਦਸ ਹਜ਼ਾਰ ਹੋਊਗੀ ਜੀ।
ਇੱਕ ਲੱਖ ਦਸ ਹਜ਼ਾਰ।
ਹਾਂਜੀ।
ਦੁੱਧ ਦਾ ਅੰਦਾਜ਼ਾ ਪਹਿਲਾਂ ਨੇ ਕਿੰਨਾ ਕੁ ਪਾਇਆ?
ਪਹਿਲਣ ਨੇ ਦਿੱਤਾ ਜੀ ਇਹਨੇ ਪੱਚੀ ਲੀਟਰ ਦੁੱਧ ਜੀ।
ਪੱਚੀ ਲੀਟਰ।
ਹਾਂਜੀ
ਠੀਕ ਹੈ। ਇਹ ਜੇਰ ਇਸੇ ਦੀ ਪਈ ਜਿਹੜੀ ਖੋਲੀ ਇਹਨੂੰ ਬਈ ਤੋਰ ਕੇ।
ਹਾਂਜੀ, ਜੇਰ ਇਸੇ ਦੀ ਬਈ ਹੈ।
ਵੈਸੇ ਤਾਂ ਦੋਸਤੋ ਖੁੱਲੀ ਛੱਡੀ ਵੀ ਹੈ ਸਾਡੀ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਜੇਰ ਇਹਦੀ ਪੈ ਗਈ ਹੈ। ਰੇਟ ਇਹਦਾ ਜਿਹੜਾ ਰੱਖਿਆ ਇੱਕ ਲੱਖ ਤੇ ਦਸ ਹਜ਼ਾਰ। ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਬਰੀਡ ਕੁਆਲਿਟੀ ਦਾ ਵੱਛਾ ਚੰਗਾ ਹੈ। ਢਾਂਚਾ ਗਾਂ ਦਾ ਤੁਸੀਂ ਦੇਖ ਸਕਦੇ ਹੋ। ਤੋਰਾਂਗੇ, ਹਵਾਨਾ ਕਲੀਅਰ ਹੋ ਜਾਊਗਾ ਤੁਹਾਨੂੰ। ਥਣ ਹੱਥੀਂ ਚੁਆਈ ਵਾਲੇ ਦੱਸਦੇ ਆ। ਸਟਰਕਚਰ ਦੇਖ ਲਓ ਤੁਸੀਂ ਇਸ ਗਾਂ ਦਾ। ਹਜੇ ਹੁਣੇ ਹੀ ਸੂ ਕੇ ਹਟੀ ਹੈ ਦੋਸਤੋ। ਇੱਕ ਵਾਰ ਪਸ਼ੂ ਸੂਆ ਜਾਂ ਮੰਨ ਲੈਂਦਾ। ਜੇਰ ਵਗੈਰਾ ਇਹਦੀ ਜਿਹੜੀ ਉਹ ਬਾਈ ਹੋਰੀ ਇੱਥੇ ਰੱਖੀ ਬੈਠੇ ਆ, ਕਾਫੀ ਜੇਰ ਦਾ ਜਿਹੜਾ ਉਹ ਸਾਈਜ਼ ਸੀਗਾ, ਕਿਉਂਕਿ ਬੱਚਾ ਵੱਡਾ ਸੀ ਤਾਂ ਉਹਦੇ ਕਰਕੇ ਜੇਰ ਵੀ ਜ਼ਿਆਦਾ ਸੀ, ਉਹ ਕੰਪਲੀਟ ਇੱਥੇ ਪਈ ਹੈ। ਹਰਪ੍ਰੀਤ ਬਾਈ ਫੇਰ ਘੁਮਾ ਲਓ ਇਹਨੂੰ।
ਕੋਈ
ਗੁਲਾਬੀ ਰੰਗ ਦੇ ਥਣ ਆ ਦੋਸਤੋ, ਚੰਗੇ ਬੱਚੇ ਪਾਊਗੀ ਕਿਉਂਕਿ ਵੱਛਾ ਇਹਨੇ ਬਹੁਤ ਸੋਹਣਾ ਦਿੱਤਾ ਹੈ। ਸੋ ਢਾਂਚਾ ਤੁਸੀਂ ਇਹਦਾ ਫੇਰ ਦੇਖ ਸਕਦੇ ਹੋ। ਇਹ ਗਾਂ ਵਿਕਾਊ ਹੈ। ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ। ਮੋੜ ਲਿਓ ਬਾਈ, ਬੱਚੇ ਤੇ ਲਿਜਾ ਕੇ ਦੋਸਤੋ ਧਾਰਾਂ ਵੀ ਥਣਾਂ ਚੋਂ ਮਾਰ ਦਿੰਨੇ ਆਪਾਂ। ਹੈ ਤਾਂ ਬੌਲਾ ਪੀਲੇ ਰੰਗ ਦਾ ਆਉਂਦਾ, ਪਰ ਥੋੜਾ ਤੁਹਾਨੂੰ ਧਾਰਾਂ ਦਾ ਆਈਡੀਆ ਹੋ ਜਾਊਗਾ। ਸਾਫ ਸੁਥਰੀ ਧਾਰ ਹੈ, ਹਾਲਾਂਕਿ ਪਹਿਲਾਂ ਧਾਰਾਂ ਮਾਰ ਕੇ ਦੇਖ ਲਈਦੀਆਂ ਜਦੋਂ ਕਿਸੇ ਵੀਰ ਕੋਲ ਵੀਡੀਓ ਬਣਾਉਣ ਲੱਗੀਦਾ ਤਾਂ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਵਧੀਆ ਤਰੀਕੇ ਨਾਲ ਦਿਖਾ ਸਕੀਏ। ਹਰਪ੍ਰੀਤ ਬਾਈ ਮਾਰਿਓ ਧਾਰਾਂ ਇਹਦੀਆਂ।
ਆ ਬਾਈ, ਕੋਈ ਕਰੇ ਨਾ ਡਾਟ ਇਸ ਮਾੜਾ ਜਿਹਾ ਹੀ ਆ, ਪਹਿਲਾਂ ਨਿੱਕੀ ਹੁੰਦੀ ਤਾਰ ਵੱਜੀ ਵੀ ਹੈ।
ਠੀਕ ਹੈ, ਓਕੇ। ਸੋ ਦੱਸੋ ਇੱਕ ਥਣ ਤੇ ਤਾਰ ਨਿੱਕੀ ਹੁੰਦੀ ਤੋਂ ਵੱਜੀ, ਸਾਫ ਸੁਥਰੀ ਧਾਰ ਹੈ ਬਾਈ। ਪਿਛਲੇ ਥਣਾਂ ਚੋਂ ਮਾਰ ਦਿਓ ਧਾਰਾਂ। ਠੀਕ ਹੈ, ਓਕੇ ਬਾਈ। ਸੋ ਧਾਰਾਂ ਸੋਹਣੀਆਂ ਦੋਸਤੋ, ਥਣ ਦਾ ਸਾਈਜ਼ ਚੰਗਾ ਹੈ। ਇਹ ਤੁਸੀਂ ਇਹਦਾ ਥਣ ਹਵਾਨਾ ਦੇਖ ਸਕਦੇ ਹੋ। ਇਹ ਵੈਸੇ ਨਿੱਕੀ ਹੁੰਦੀ ਤੋਂ ਜਾਂ ਪਹਿਲੇ ਸੂਏ 'ਚ ਕੋਈ ਕੱਟ ਮਾੜਾ ਮੋਟ ਲੱਗਾ ਹੋਣਾ, ਵੈਸੇ ਇਹਦਾ ਇਸ਼ੂ ਕੋਈ ਨਹੀਂ, ਕੋਈ ਕਿਸੇ ਕਿਸਮ ਦਾ ਜ਼ਖਮ ਨਹੀਂ ਹੈਗਾ। ਸੋ ਇਹ ਨਗ ਇੱਕ ਹੀ ਸੀ ਅੱਜ ਦੀ ਵੀਡੀਓ 'ਚ, ਤੁਸੀਂ ਆ ਕੇ ਦੇਖਿਓ, ਜਿਹਨੂੰ ਜੱਚਦੀ ਹੈ। ਇੱਕ ਲੱਖ ਤੇ ਦਸ ਹਜ਼ਾਰ ਬਾਈ ਨੇ ਡਿਮਾਂਡ ਰੱਖੀ ਹੈ। ਮਿਹਰਬਾਨੀ।